ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਤੇ ਅੱਜ ਅਸੀਂ ਗੱਲ ਕਰਾਂਗੇ ਤੇ ਮੇਰੇ ਨਾਲ ਬੈਠੇ ਨੇ ਸਿੱਖ ਵਿਦਵਾਨ ਸਵਰਨ ਸਿੰਘ ਜੀ ਢੰਗਰਾਲੀ। ਸਵਰਨ ਸਿੰਘ ਜੀ, ਜਦੋਂ ਅਸੀਂ ਬਾਬੇ ਨਾਨਕ ਦੀ ਗੱਲ ਕਰਦੇ ਹਾਂ ਤਾਂ ਉਸ ਸਮੇਂ ਆਪਾਂ ਜੇ ਸਮਾਜਿਕ ਢਾਂਚਾ ਤੇ ਰਾਜਨੀਤਿਕ ਢਾਂਚਾ ਉਹਦੀ ਇਹ ਗੱਲ ਜਦੋਂ ਅਸੀਂ ਅਹ, ਕਰਦੇ ਹਾਂ ਜਾਂ ਸੁਣਦੇ ਹਾਂ ਜਾਂ ਅਸੀਂ ਪੜ੍ਹਦੇ ਹਾਂ ਨਾਨਕ ਨੂੰ, ਤੇ ਉਹ ਤੁਸੀਂ ਤੁਸੀਂ ਕੀ ਸਮਝਦੇ ਆ ਵੀ ਉਸ ਤਰ੍ਹਾਂ ਦੀ ਜਿਹੜੀ ਉਸ ਸਮੇਂ ਦੀ ਜਿਹੜੀ ਹਾਲਾਤ ਤੇ ਉਹ ਹਿੰਦੁਸਤਾਨ ਦੇ ਉਹ ਕਿਵੇਂ ਦੇ ਸੀ?
ਜੀ, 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 ਜਦੋਂ ਆਪਾਂ ਰਾਜਨੀਤਿਕ ਹਾਲਾਤਾਂ ਦੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਗਟ ਹੋਣ ਸਮੇਂ ਦੀ ਕਰਦੇ ਹਾਂ,
ਹਾਂਜੀ,
ਗੁਰੂ ਨਾਨਕ ਦੇਵ ਮਹਾਰਾਜ ਜੀ ਚੌਦਾਂ ਸੌ ਉਣਹੱਤਰ ਈਸਵੀ ਨੂੰ ਪ੍ਰਗਟ ਹੋਏ।
ਠੀਕ ਹੈ ਜੀ।
ਤੇ ਉਦੋਂ ਹਿੰਦੁਸਤਾਨ ਮੁਕੰਮਲ ਤੌਰ ਤੇ ਪਿਛਲੇ ਸੱਤ ਸੌ ਸਾਲ ਤੋਂ, ਪੰਜ ਸੌ ਸਾਲ ਤੋਂ ਗੁਲਾਮ ਚੱਲਿਆ ਆ ਰਿਹਾ ਸੀ।
ਗੁਲਾਮ, ਠੀਕ ਹੈ ਜੀ।
ਰਾਜਨੀਤਿਕ ਹਾਲਤ ਇਹ ਸੀ ਵੀ ਹਿੰਦੁਸਤਾਨ ਮੁਗਲਾਂ ਦਾ ਗੁਲਾਮ ਚੱਲਿਆ ਆ ਰਿਹਾ ਸੀ ਕਈ ਸਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਰਾਜਨੀਤਿਕ ਜ਼ੁਲਮ ਹੈ ਜਿਹੜੇ ਉਹ ਬੜੀ ਹੱਦ ਦਰਜੇ ਦੇ ਸੀ।
ਠੀਕ ਹੈ ਜੀ।
ਤੇ ਜਦੋਂ ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ ਹੈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ।
ਹਾਂਜੀ, ਖੇਤ ਕੋ ਖਾਏ। ਠੀਕ ਹੈ ਜੀ।
ਰਾਜਨੀਤਿਕ ਹਾਲਤ ਇਹੋ ਜਿਹੀ ਸੀ ਵੀ ਰਾਜੇ ਪਾਪ ਕਮਾਉਣ ਤੇ ਜ਼ਬਰ ਜ਼ੁਲਮ ਕਰਨ ਦੇ ਉੱਤੇ ਤੁਲੇ ਹੋਏ ਸੀ।
ਤੁਲੇ ਹੋਏ ਸੀ। ਠੀਕ ਹੈ ਜੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਿਖਿਆ, ਕਲ ਕਾਤੀ ਰਾਜੇ ਕਸਾਈ।
ਹਾਂਜੀ।
ਇੱਕ ਤਾਂ ਰਾਜਿਆਂ ਨੂੰ ਕਸਾਈ ਲਿਖਿਆ, ਇੱਕ ਰਾਜਿਆਂ ਨੂੰ ਜਾਨਵਰ ਲਿਖਿਆ।
ਠੀਕ ਹੈ ਜੀ।
ਰਾਜੇ ਸ਼ੀਂਹ ਮੁਕੱਦਮ ਕੁੱਤੇ, ਸ਼ੀਂਹ ਤੋਂ ਭਾਵ ਹੁੰਦਾ ਸ਼ੇਰ, ਵੀ ਰਾਜੇ ਜੰਗਲ ਦੇ ਸ਼ੇਰ ਵਾਂਗ ਦਰਿੰਦੇ, ਬੇਰਹਿਮ, ਬੇਕਿਰਕ, ਵੀ ਆਪਣੀ ਤਾਕਤ ਦੇ ਜ਼ੋਰ ਨਾਲ ਜਿਹਨੂੰ ਮਾਰਤਾ ਕੋਈ ਸੁਣਵਾਈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤਾਂ ਕਰਕੇ ਰਾਜਿਆਂ ਨੂੰ ਮਹਾਰਾਜ ਨੇ ਸ਼ੀਂਹ ਕਿਹਾ।
ਤਾਂ ਉਸ ਸਮੇਂ ਬੜੀ ਬਾਬੇ ਨਾਨਕ ਨੇ ਬੜੀ ਬੇਬਾਕੀ ਦੇ ਨਾਲ ਜਿਹੜੀ ਆ ਉਹ ਰਾਜਿਆਂ ਨਾਲ।
ਹਾਂਜੀ, ਜਦੋਂ ਫਿਰ ਜਦੋਂ ਸ਼ੀਂਹ ਕਿਹਾ, ਫਿਰ ਬਾਬਰ ਦੀ ਕੈਦ ਵੀ ਤਾਂ ਹੀ ਕੱਟੀ ਨਾ।
ਹਾਂਜੀ।
ਠੀਕ ਹੈ ਨਾ?
ਹਾਂ,
ਜਦੋਂ ਜਦੋਂ ਤੁਸੀਂ ਸੱਚ ਬੋਲੋਗੇ ਤੇ ਰਾਜੇ ਨੂੰ, ਜਿਹੜਾ ਸਮੇਂ ਦਾ ਰਾਜਾ ਹੁੰਦਾ, ਉਹਨੂੰ ਸੱਚ ਬਰਦਾਸ਼ਤ ਨਹੀਂ ਹੁੰਦਾ, ਚਾਹੇ ਅੱਜ ਬੋਲ ਲਓ,
ਹਾਂਜੀ, ਬਿਲਕੁਲ ਜੀ।
ਚਾਹੇ ਅੱਜ ਬੋਲ ਲਓ, ਚਾਹੇ ਗੁਰੂ ਨਾਨਕ ਦੇਵ ਮਹਾਰਾਜ ਜੀ ਬੋਲ ਲੈਣ, ਚਾਹੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੋਲੇ, ਚਾਹੇ ਗੁਰੂ ਤੇਗ ਬਹਾਦਰ ਮਹਾਰਾਜ ਬੋਲੇ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ।
ਹਾਂ, ਠੀਕ ਹੈ ਜੀ, ਬਿਲਕੁਲ।
ਇਹ ਤਾਂ ਗੁਰੂ ਸਾਹਿਬਾਨਾਂ ਦੀ ਗੱਲ ਹੈ।
ਹੂੰ, ਭਗਤਾਂ ਦੇ।
ਭਗਤਾਂ ਦੇ ਆ ਜਾਓ ਤੁਸੀਂ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਹਾਥੀਆਂ ਮੂਹਰੇ ਉਹਨਾਂ ਨੂੰ ਤਾਂ ਸਜ਼ਾਵਾਂ ਦੇਤੀਆਂ।
ਸਜਾ, ਬਿਲਕੁਲ ਸਹੀ ਹੈ ਜੀ।
ਜਦੋਂ ਕੋਈ ਪਰਮੇਸ਼ਰ ਦਾ ਪਿਆਰਾ ਧਰਮ ਦੀ ਗੱਲ ਕਰੇਗਾ, ਸੱਚ ਬੋਲੇਗਾ, ਰਾਜਾ ਇਹਨੂੰ ਹਜਮ ਨਹੀਂ ਹੁੰਦੀ, ਕਿਉਂਕਿ ਰਾਜਾ ਧਰਮ ਦੇ ਵਿਰੁੱਧ ਚੱਲਦਾ ਹੈ। ਖਾਸ ਕਰਕੇ ਬਿਰਲੇ ਇਤਿਹਾਸਕ ਰਾਜੇ ਹੋਏ।
ਠੀਕ ਹੈ ਜੀ। ਹਾਂਜੀ।
ਮਤਲਬ ਰਾਜਨੀਤਿਕ ਤੌਰ ਤੇ ਅਸੀਂ ਗੁਲਾਮ ਸੀ, ਗੁਲਾਮ ਹੀ ਨਹੀਂ ਸੀ, ਜਿਹੜੇ ਵਿਦੇਸ਼ੀ ਸਾਡੇ ਉੱਤੇ ਰਾਜ ਕਰਦੇ ਸੀ ਉਹ ਜ਼ਾਲਮ ਸਨ, ਹਤਿਆਰੇ ਸਨ, ਉਹ ਕਸਾਈ ਸਨ।
ਹਾਂਜੀ।
ਦੋ ਸ਼ਬਦ ਮਹਾਰਾਜ ਨੇ ਵਰਤੇ।
ਠੀਕ ਹੈ ਜੀ।
ਜਿਹੜੇ ਕਸਾਈ ਸੀ ਕਸਾਈ ਦੇ ਅੰਦਰ ਦਇਆ ਨਹੀਂ ਹੁੰਦੀ।
ਹਾਂਜੀ।
ਤੇ ਮਹਾਰਾਜ ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਜਿਹੜਾ ਧਰਮ ਹੈ ਦਇਆ ਚੋਂ ਨਿਕਲਦਾ ਹੈ, ਦਇਆ ਦਾ ਪੁੱਤਰ ਹੈ।
ਹਾਂਜੀ। ਬਿਲਕੁਲ ਜੀ। ਹਾਂਜੀ।
ਤੇ ਜਦੋਂ ਰਾਜੇ 'ਚ ਦਇਆ ਹੀ ਨਹੀਂ, ਇਹਦਾ ਮਤਲਬ ਉਹਦੇ ਰਾਜ 'ਚ ਧਰਮ ਨਹੀਂ ਹੈ।
ਧਰਮ ਨਹੀਂ ਹੈ, ਹਾਂਜੀ।
ਤੇ ਜਿਹਦੇ ਰਾਜ ਦੇ ਵਿੱਚ ਧਰਮ ਨਹੀਂ, ਤੇ ਫਿਰ ਇੱਕ ਸ਼ੇਅਰ ਲਿਖਿਆ ਹੋਇਆ ਹੈ, ਜੁਦਾ ਹੋ ਦੀਨ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜੀ।
ਹੂੰ।
ਚੰਗੇਜ ਖਾਨ ਹੋਇਆ ਮੰਗੋਲ ਦਾ ਰਾਜਾ, ਉਹਨੇ ਬੜੇ ਜ਼ੁਲਮ ਕੀਤੇ।
ਹਾਂਜੀ, ਬਿਲਕੁਲ।
ਉਹ ਕਹਿੰਦੇ ਜਿਹੜੇ ਰਾਜ ਦੇ ਵਿੱਚ ਦੀਨ ਨਹੀਂ, ਧਰਮ ਦੀ ਗੱਲ ਨਹੀਂ, ਉਹ ਚੰਗੇਜ ਦਾ ਬੁੱਚੜਖਾਨਾ ਤੇ ਕਹਿਰ ਹੋ ਜਾਂਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਤਿਗੁ ਤੇ ਜਿਹੜੀ ਧਰਮ ਹੈ ਉਹ ਦਇਆ ਚੋਂ ਨਿਕਲਦਾ ਹੈ।
ਹਾਂਜੀ।
ਧੌਲ ਧਰਮ ਦਇਆ ਕਾ ਪੂਤ, ਇਹ ਹੈ ਨਹੀਂ ਸੀ ਰਾਜਿਆਂ 'ਚ, ਭਾਵੇਂ ਅੱਜ ਵੀ ਨਹੀਂ ਹੈ।
ਉਹ ਤਾਂ ਹਾਂਜੀ। ਠੀਕ ਹੈ ਜੀ।
ਖੈਰ ਉਹ ਅਲੱਗ ਵਿਸ਼ਾ ਹੈ। ਜੇ ਆਪਾਂ ਇਹ ਦੇਖੀਏ ਵੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਿਹੜੀ ਉਹਨਾਂ ਨੇ ਉਸ ਸਮੇਂ ਦੇ ਰਾਜਿਆਂ ਦੇ ਪ੍ਰਤੀ ਉਚਾਰਨ ਕੀਤੀ ਤੇ ਭਾਈ ਗੁਰਦਾਸ ਦੀਆਂ ਵਾਰਾਂ ਤੇ ਅੱਜ ਦੇ ਰਾਜਿਆਂ ਦੀ ਜੇ ਤੁਲਨਾ ਕਰੀਏ, ਉਹ ਅਲੱਗ ਵਿਸ਼ਾ।
ਹਾਂਜੀ। ਹਾਂਜੀ।
ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰਾਜਨੀਤਿਕ ਸਮੇਂ ਉਹਨਾਂ ਦੇ ਕਿਹੋ ਜਿਹੇ ਸੀ?
ਹਾਂ, ਬਿਲਕੁਲ ਜੀ, ਬਿਲਕੁਲ।
ਗੁਲਾਮ ਸਨ, ਰਾਜੇ ਕਸਾਈ ਸਨ ਤੇ ਰਾਜੇ ਜੰਗਲੀ ਜਾਨਵਰਾਂ ਦਾ ਸ਼ੇਰ ਦਾ ਰੁਖ ਅਖਤਿਆਰ ਕਰ ਚੁੱਕੇ ਸੀ।
ਹਾਂਜੀ।
ਜਿਹੜੇ ਹੇਠਲੇ ਅਹਿਲਕਾਰ ਸੀ, ਜਿਨ੍ਹਾਂ ਨੂੰ ਆਪਾਂ ਬਿਊਰੋਕ੍ਰੇਸੀ ਅੱਜ ਦੀ ਬੋਲੀ 'ਚ ਕਹਿੰਦੇ, ਮਹਾਰਾਜ ਕਹਿੰਦੇ ਉਹ ਕੁੱਤੇ ਤੇ ਹੱਡਾ ਰੋੜੀ ਦੇ ਕੁੱਤੇ ਸੀ।
ਬਿਲਕੁਲ ਜੀ। ਉਹ ਕੁੱਤੇ, ਹਾਂਜੀ। ਹਾਂਜੀ।
ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ।
ਕੁੱਤੇ, ਹਾਂਜੀ। ਹੂੰ।
ਮਹਾਰਾਜ ਕਹਿੰਦੇ ਉਹਨਾਂ ਨੂੰ ਜਗਾਉਣ ਦੀ ਲੋੜ ਹੈ। ਭਾਈ ਗੁਰਦਾਸ ਜੀ ਕਹਿੰਦੇ ਉਹ ਸੁੱਤੇ ਪਏ ਆ, ਉਹ ਧਰਮ ਦੀ ਗੱਲ ਨਾ ਸੁਣਦੇ ਆ ਨਾ ਦੇਖਦੇ
ਠੀਕ। ਅਹ ਸਵਰਨ ਸਿੰਘ ਜੀ, ਜਿ- ਜਿਸ ਤਰ੍ਹਾਂ ਤੁਸੀਂ ਕਿਹਾ ਰਾਜਿਆਂ ਦੀ ਉਹਨਾਂ ਨੇ ਸ਼ੇਰ ਨਾਲ ਤੁਲਨਾ ਕੀਤੀ ਹੈ ਤੇ ਕਸਾਈ ਨਾਲ ਵੀ ਤੁਲਨਾ ਕੀਤੀ ਹੈ, ਤੇ ਇਹ ਇਹ ਵਰਤਾਰਾ ਕਿਉਂ ਹੋਇਆ, ਕਿਉਂ ਕਹਿਣਾ ਪਿਆ ਬਾਬੇ ਨਾਨਕ ਨੂੰ ਇਹ ਚੀਜ਼ਾਂ, ਇਹ ਗੱਲਾਂ?
ਹਰ ਕਸਾਈ ਨਾਲ ਜੀ। ਇਹ ਜਿਹੜੇ ਜਿਹੜੇ ਧਰਮ ਹੈ ਨਾ ਜੀ, ਧਰਮ ਜਾਂ ਧਾਰਮਿਕ ਵਿਦਵਾਨ ਜਾਂ ਧਾਰਮਿਕ ਕਸਵੱਟੀ, ਉਹ ਇਹ ਕਹਿੰਦੇ ਵੀ ਜਦੋਂ ਰਾਜਾ ਕਿਸੇ ਧਰਮ ਦੇ ਉੱਤੇ ਜਾਂ ਧਾਰਮਿਕ ਸਥਾਨਾਂ ਉੱਤੇ ਹਮਲੇ ਤੇ ਅਟੈਕ ਕਰਦਾ, ਉਹਨਾਂ ਨੂੰ ਤਹਿਸ ਨਹਿਸ ਕਰਦਾ, ਉਹ ਮਹਾਪਾਪ ਹੁੰਦਾ ਹੈ।
ਹਾਂਜੀ। ਠੀਕ ਹੈ ਜੀ।
ਤੇ ਜਦੋਂ ਮੁਗਲ ਹਿੰਦੁਸਤਾਨ ਦੇ ਉੱਤੇ ਆਏ, ਆਪਾਂ ਸਾਰੇ ਜਾਣਦੇ ਹਾਂ, ਸੋਮਨਾਥ ਮੰਦਿਰ ਨੂੰ ਲੁੱਟਿਆ, ਕਿਸੇ ਨੇ ਗਿਆਰਾਂ ਹਮਲੇ ਕੀਤੇ, ਕਿਸੇ ਗੌਰੀ ਮੁਹੰਮਦ ਗਜਨੀ ਨੇ, ਕਿਸੇ ਨੇ ਅਠਾਰਾਂ ਕੀਤੇ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਕਹਿੰਦੇ ਠਾਕਰ ਦੁਆਰੇ ਢਾਹ ਕੇ ਤੈ ਠੋੜੀ ਮਸੀਤ ਉਸਾਰਾ।
ਹੂੰ। ਹਾਂਜੀ।
ਕਹਿੰਦੇ ਮੰਦਿਰ ਢਾਹ ਤੇ ਉਹਨਾਂ ਜਿਹੜੀ ਵਿਦੇਸ਼ੀ ਹਕੂਮਤਾਂ ਸਨ, ਉਹਨਾਂ ਦੀ ਜਗ੍ਹਾ ਮਸੀਤਾਂ ਬਣਾ ਦਿੱਤੀਆਂ।
ਹਾਂਜੀ। ਹਾਂਜੀ।
ਠਾਕਰ ਦੁਆਰੇ ਢਾਹ ਕੇ ਤੈ ਠੋੜੀ ਮਸੀਤ ਉਸਾਰਾ। ਫਿਰ ਇਹ ਤਾਂ ਰਾਜਿਆਂ ਦੀ ਅੱਤ ਹੁੰਦੀ ਹੈ ਨਾ, ਜਦੋਂ ਧਰਮ ਦੇ ਉੱਤੇ, ਧਾਰਮਿਕ ਸਥਾਨਾਂ ਦੇ ਉੱਤੇ ਇਹੋ ਜਿਹਾ ਜ਼ੁਲਮ ਕਰਦਾ ਹੈ।
ਠੀਕ ਹੈ ਜੀ।
ਇੱਥੇ ਮੈਂ ਇੱਕ ਤੁਹਾਨੂੰ ਇਤਿਹਾਸਕ ਦਾ ਹੋਰ ਸੱਚ ਦੇ ਦਰਸ਼ਨ ਤੇ ਝਲਕਾਰਾ ਪਵਾ ਜਾਣਾ।
ਹਾਂਜੀ।
ਬੜੀ ਸਮਝਣ ਵਾਲੀ ਗੱਲ ਆ ਉਹ ਵੀ ਜਦੋਂ ਮਸਜਿਦ ਵਾਲਿਆਂ ਦਾ, ਮੁਗਲਾਂ ਦਾ ਇੱਥੇ ਰਾਜ ਸੀ, ਉਹਨਾਂ ਨੇ ਮੰਦਿਰ ਢਾਹ ਕੇ ਮਸਜਿਦਾਂ ਬਣਾ ਦਿੱਤੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਜਦੋਂ ਇੱਥੇ ਹਿੰਦੁਸਤਾਨ ਦੀ ਧਰਤੀ ਉੱਤੇ ਮੰਦਰ ਵਾਲਿਆਂ ਦਾ ਰਾਜ ਹੋਇਆ ਤਾਂ ਉਹਨਾਂ ਨੇ ਮਸਜਿਦਾਂ ਢਾਹ ਦਿੱਤੀਆਂ।
ਹਾਂਜੀ। ਠੀਕ ਹੈ ਜੀ।
ਤੇ ਇੱਥੇ ਇਤਿਹਾਸਕ ਹੋਰ ਵੀ ਬੜੀ ਗੱਲ ਦੱਸਦਾ ਹੈ, ਜਿਹੜੀ ਸਿੱਖ ਕੌਮ ਹੈ, ਪੰਜਾਬ ਦੇ ਲੋਕ ਆ, ਦੋਹੇ ਪਾਸੇ ਨੁਕਸਾਨ ਹੋਇਆ।
ਹਾਂਜੀ। ਹਾਂਜੀ।
ਮੁਗਲਾਂ ਨੇ ਵੀ, ਅਹਿਮਦ ਸ਼ਾਹ ਅਬਦਾਲੀ ਨੇ ਵੀ ਹਰਮੰਦਰ ਸਾਹਿਬ ਉਡਾਇਆ।
ਹਾਂਜੀ।
ਠੀਕ ਹੈ ਜੀ। ਹਿੰਦ ਸਰਕਾਰ 'ਚ ਵੀ ਹਮਲੇ ਹੋਏ।
ਹਾਂਜੀ।
ਪਰ ਇਹ ਦੋਏ ਗੱਲਾਂ ਹੈ ਵੀ ਭਾਵੇਂ ਮੰਦਰ ਵਾਲਿਆਂ ਦਾ, ਭਾਵੇਂ ਮਸਜਿਦ ਵਾਲਿਆਂ ਦਾ ਰਾਜ ਹੋਇਆ ਤੇ ਗੁਰਦੁਆਰੇ ਢਹਿ।
ਹਾਂਜੀ। ਹਾਂਜੀ।
ਮੰਦਰ ਵਾਲਿਆਂ ਨੇ ਮਸਜਿਦਾਂ ਵੀ, ਆਪਾਂ ਬਾਬਰੀ ਮਸਜਿਦ ਦੀ ਗੱਲ ਕਰਦੇ ਹਾਂ ਜਦੋਂ, ਤੇ ਇਹ ਤਾਂ ਹੁਣ ਸੱਚ ਹੈ ਨਾ ਜੀ।
ਬਿਲਕੁਲ। ਹਾਂਜੀ। ਹਾਂਜੀ।
ਤੇ ਇਸ ਦੇ ਵਿਰੁੱਧ ਦੇ ਵਿੱਚ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਗੁਰਦੁਆਰੇ ਵਾਲਿਆਂ ਦਾ ਰਾਜ ਹੋਇਆ ਸਿੱਖਾਂ ਦਾ,
ਹਾਂਜੀ।
ਤੇ ਫੇਰ ਇਤਿਹਾਸ ਕਹਿੰਦਾ ਵੀ ਨਾ ਮੰਦਰ ਢਹਿ ਨਾ ਮਸਜਿਦਾਂ ਢਹੀਆਂ, ਉਹਨਾਂ ਨੇ ਬਣਾਇਆ ਜੀ।
ਹਾਂ, ਉਹਨਾਂ ਦਾ ਬਣਾਏ ਆ ਸਮਝ।
ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਦੇਖੋ, ਉਹਨਾਂ ਨੇ ਆਪਣੇ ਸਮੇਂ 'ਚ ਦੋ ਦੋ ਤਿੰਨ ਕਰੋੜ ਦਾ ਸੋਨਾ ਜਿਹੜਾ ਹਿੰਦੂ ਮੰਦਰਾਂ ਦੇ ਉੱਤੇ ਲਾ ਦਿੱਤਾ ਸੀ।
ਹਾਂਜੀ। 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 ਹਾਂਜੀ।
ਤੇ ਇਸ ਤਰ੍ਹਾਂ ਇਹੋ ਜਿਹੇ ਰਾਜਨੀਤਿਕ ਹਾਲਤ ਸੀ, ਮਤਲਬ ਬਹੁਤ ਅੱਤਿਆਚਾਰ ਸੀ, ਮੰਦਰਾਂ ਨੂੰ ਢਾਉਣਾ ਅੱਤ ਦਾ ਜ਼ੁਲਮ ਸੀ।
ਹਾਂਜੀ।
ਰਾਜਨੀਤਿਕ ਜਿਹੜੇ ਸਰੋਕਾਰ ਆ ਉਹ ਅਲੱਗ ਹੁੰਦੇ ਆ, ਪਰ ਉੱਥੇ ਤਾਂ ਧਰਮ ਨੂੰ ਵੀ ਦੇ ਗਿਆ ਜਾਣਾ
ਹਾਂਜੀ। ਧਰਮ ਦੇ ਨਾਲ ਜੁੜ ਗਿਆ। ਠੀਕ ਹੈ ਜੀ। ਇਹ ਤਾਂ ਸਵਰਨ ਸਿੰਘ ਜੀ, ਤੁਸੀਂ ਜਿਹੜੀ ਹੈਗੀ ਆ ਰਾਜਨੀਤਿਕ ਸਥਿਤੀ ਉਹਨਾਂ ਰਾਜਿਆਂ ਦੇ ਬਾਰੇ ਬਾਬੇ ਨਾਨਕ ਦੇ ਸਮੇਂ ਦੀ ਹੋਈ ਹੈ, ਤੇ ਸਮਾਜਿਕ ਸਥਿਤੀ ਕਿਵੇਂ ਦੀ ਸੀ ਉਸ ਸਮੇਂ, ਲੋਕ ਕਿਵੇਂ ਰਹਿ ਰਹੇ ਸੀ, ਕਿਵੇਂ ਜੀ ਰਹੇ ਸੀ?
ਜੀ। ਹਾਂਜੀ ਹਾਂਜੀ ਹਾਂਜੀ, ਆਪਾਂ ਦੋਨੇ ਵਿਚਾਰਦੇ ਹਾਂ, ਸਮਾਜਿਕ ਤੇ ਧਾਰਮਿਕ ਜੁੜਵੀਆਂ ਹੀ ਹੁੰਦੀਆਂ।
ਹੂੰ। ਹਾਂਜੀ।
ਹਾਂ, ਮਹਾਰਾਜ ਕਹਿੰਦੇ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ।
ਠੀਕ ਹੈ ਜੀ।
ਭਾਈ ਗੁਰਦਾਸ ਦੀ ਵਾਰ ਹੈ, ਖਿਮਾ ਕਰਨਾ, ਠੀਕ ਹੈ।
ਹਾਂਜੀ।
ਅ ਕਾਦੀ ਕੂੜ ਬੋਲ ਮਲ ਖਾਏ,
ਹਾਂਜੀ।
ਵੀ ਝੂਠ ਬੋਲਣ ਲੱਗ ਗਏ, ਜਿਹਦਾ ਇਸਲਾਮ ਧਰਮ ਦਾ ਜਿਹੜਾ ਧੁਰਾ ਸੀ ਕਾਜੀ।
ਠੀਕ ਹੈ ਜੀ।
ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀ ਘਾਏ।
ਹਾਂਜੀ।
ਜੋਗੀ ਜੁਗਤ ਨਾ ਜਾਣੇ ਅੰਧ, ਤੀਨੋਂ ਉਜਾੜੇ ਕਾ ਬੰਧ।
ਠੀਕ ਹੈ ਜੀ।
ਤਿੰਨ ਧਾਰਮਿਕ ਧੁਰੇ ਸਨ, ਕਾਜੀ, ਜੋਗੀ ਤੇ ਬ੍ਰਾਹਮਣ।
ਠੀਕ ਹੈ ਜੀ।
ਤਿੰਨਾਂ ਨੇ ਆਪਣਾ ਧਰਮ ਛੱਡਤਾ, ਤਿੰਨਾਂ ਨੇ ਆਪਣਾ ਧਰਮ ਛੱਡਤਾ ਸੀ।
ਸ਼ਰਤ। ਹਾਂਜੀ। ਠੀਕ ਹੈ ਜੀ।
ਜੋਗੀ ਜੁਗਤ ਨਾ ਜਾਣੇ ਅੰਧ, ਫੇਰ ਤਾਂ ਸਮਾਜ ਦੇ ਵਿੱਚ ਇਹੋ ਜਿਹੀ ਹਾਹਾਕਾਰ ਤੇ ਉਜਾੜਾ ਹੋਇਆ।
ਠੀਕ ਹੈ ਜੀ।
ਜੇ ਧਰਮੀ ਲੋਕ ਧਰਮ ਦੀ ਗੱਲ ਕਰਦੇ ਰਹਿਣ, ਰਾਜੇ ਨੂੰ ਸਦਬੁੱਧੀ ਦਿੰਦੇ ਰਹਿਣ, ਫੇਰ ਸਮਾਜ ਦੇ ਵਿੱਚ ਹਾਹਾਕਾਰ ਦੀ ਜਗ੍ਹਾ ਸ਼ਾਂਤੀ ਬਣੀ।
ਹੂੰ। ਹਾਂਜੀ, ਲੋਕ ਹੈ ਜਿਹੜੇ ਉਹ ਸ਼ਾਂਤੀ ਚਾਹੁੰਦੇ ਆ ਤੇ ਸਮਾਜ ਦੇ ਵਿੱਚ।
ਜੀ ਜੀ ਤੁਸੀਂ ਆਪਣਾ ਸੁਰਿੰਦਰ ਸਿੰਘ ਜੀ, ਗੁਰੂ ਮਹਾਰਾਜ ਨੇ ਤਾਂ ਬਹੁਤ ਸਪਸ਼ਟ ਕੀਤਾ ਹੈ।
ਹਾਂਜੀ।
ਹਿੰਦੁਸਤਾਨ ਕਿਉਂ ਗੁਲਾਮ ਹੋ ਗਿਆ, ਕਿਉਂ ਵਿਦੇਸ਼ੀਆਂ ਦੇ ਗਿਆ?
ਹਾਂਜੀ।
ਮਹਾਰਾਜ ਕਹਿੰਦੇ ਆ ਜਿਹੜੇ ਧਰਮ ਦੇ ਆਗੂ ਸੀ ਬ੍ਰਾਹਮਣ, ਕਾਜੀ ਤੇ ਜੋਗੀ, ਇਹਨਾਂ ਨੇ ਤਾਂ ਆਪਣਾ ਧਰਮ ਛੱਡਿਆ ਹੀ ਤਾਂ।
ਹਾਂਜੀ। ਹਾਂਜੀ।
ਉਹ ਕਹਿੰਦੇ ਦੇਸ਼ ਦੀ ਆਜ਼ਾਦੀ ਬਰਕਰਾਰ ਰੱਖਣੀ ਜਾਂ ਦੇਸ਼ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਸਲਾਮਤ ਰੱਖਣਾ, ਇਹ ਖੱਤਰੀਆਂ ਦਾ ਧਰਮ ਸੀ।
ਹਾਂਜੀ।
ਹਿੰਦੂ ਮਤ ਨੇ ਧਰਮ ਨਿਯਤ ਕੀਤੇ ਹੈ ਨਾ।
ਹਾਂ, ਬਿਲਕੁਲ ਜੀ।
ਬ੍ਰਾਹਮਣ ਦਾ ਕੰਮ ਪੂਜਾ ਪਾਠ ਕਰਨਾ, ਧਰਮ ਵਿੱਦਿਆ ਪੜ੍ਹਾਉਣੀ।
ਹਾਂ, ਪੂਜਾ ਪਾਠ ਕਰਨਾ, ਹਾਂਜੀ।
ਖੱਤਰੀ ਦਾ ਧਰਮ ਤੇ ਰਾਜਪੂਤ ਦਾ ਧਰਮ ਜੰਗਾਂ ਯੁੱਧਾਂ 'ਚ ਲੜ ਕੇ ਦੇਸ਼ ਤੇ ਤੇ ਦੇਸ਼ ਦੀ ਇੱਜ਼ਤ ਨੂੰ ਬਚਾ ਕੇ ਰੱਖਣਾ।
ਹਾਂਜੀ। ਬਿਲਕੁਲ ਜੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਣੀ 'ਚ ਲਿਖਿਆ, ਆਪਾਂ ਇਹ ਵਿਚਾਰ ਰਹੇ ਨੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੇਲੇ ਹਿੰਦੁਸਤਾਨ ਤੇ ਪੰਜਾਬ ਦੇ ਕਿਹੋ ਜਿਹੇ ਹਾਲਾਤ ਸਨ, ਰਾਜਨੀਤਿਕ, ਧਾਰਮਿਕ, ਸਮਾਜਿਕ।
ਹਾਂਜੀ। ਹਾਂਜੀ। ਹਾਂਜੀ।
ਮਹਾਰਾਜ ਕਹਿੰਦੇ ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਈ, ਚਾਰ ਵਰਨ ਇੱਕ ਵਰਨ ਹੋਏ, ਧਰਮ ਕੀ ਗਤ ਰਹੀ।
ਹਾਂਜੀ। ਹਾਂਜੀ।
ਕਹਿੰਦੇ ਖੱਤਰੀਆਂ ਨੇ ਆਪਣਾ ਧਰਮ ਛੱਡ ਦਿੱਤਾ।
ਹਾਂਜੀ।
ਧਰਮ ਉਹਨਾਂ ਦਾ ਕੀ ਸੀ? ਲੜਨਾ ਤੇ ਦੇਸ਼ ਦੀ ਆਜ਼ਾਦੀ ਲਈ ਲੜਨਾ ਤੇ ਮਰਨਾ।
ਹਾਂਜੀ। ਹਾਂਜੀ।
ਉਹਨਾਂ ਨੇ ਜਦੋਂ ਸਾਡੇ ਦੇਸ਼ ਦੇ ਖੱਤਰੀਆਂ ਨੇ, ਅੱਜ ਦੀ ਬੋਲੀ 'ਚ ਜੇ ਆਪਾਂ ਨੇ ਸਮਝਣਾ ਹੋਵੇ ਵੀ ਜੇ ਬਾਰਡਰਾਂ ਦੇ ਉੱਤੇ ਸਾਡੀ ਖੜੀ ਹੋਈ ਜਿਹੜੀ ਫੌਜ ਤਾਇਨਾਤ ਹੈ, ਜੋ ਹਥਿਆਰ ਸੁੱਟ ਕੇ ਘਰ ਨੂੰ ਆ ਜਾਵੇ, ਉਹ ਆਪਣਾ ਧਰਮ ਛੱਡਦੀ ਹੈ ਨਾ, ਤੇ ਫਿਰ ਕੀ ਹੋਏਗਾ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਦੇਸ਼ ਗੁਲਾਮ ਹੋਏਗਾ ਨਾ।
ਹਾਂਜੀ।
ਤੇ ਇਵੇਂ ਜਿਹੜੇ ਖੱਤਰੀ ਬਾਰਡਰਾਂ ਦੇ ਉੱਤੇ ਲੜਦੇ ਸੀ, ਮਹਾਰਾਜ ਕਹਿੰਦੇ ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਈ।
ਹਾਂਜੀ।
ਤੇ ਇੱਕ ਥਾਂ ਮਹਾਰਾਜ ਨੇ ਹੋਰ ਲਿਖਿਆ, ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ।
ਹਾਂਜੀ।
ਉਹ ਜਿਹੜੇ ਇੱਥੇ ਦੇ ਰਾਜੇ ਸੀ, ਉਹ ਤੁਰਕ ਕਹਿ ਲਓ ਜਿਹੜਾ ਮੁਸਲਮਾਨ ਮੁਸਲਮਾਨਾਂ ਲਈ ਵਰਤਿਆ, ਰਾਜਿਆਂ ਲਈ, ਮੁਗਲਾਂ ਲਈ,
ਹਾਂਜੀ।
ਉਹਨਾਂ ਦੀ ਬੋਲੀ ਬੋਲਣ ਲੱਗ ਗਏ, ਉਹਨਾਂ ਵਾਲੇ ਕੱਪੜੇ ਪਾਉਣ ਲੱਗ ਗਏ, ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ।
ਠੀਕ ਹੈ ਜੀ। ਹਾਂਜੀ। ਹਾਂ। ਠੀਕ ਹੈ ਜੀ।
ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਆਪਣੀ ਬੋਲੀ ਵੀ ਛੱਡ ਗਏ, ਆਪਣਾ ਲਿਬਾਸ ਵੀ ਛੱਡ ਗਏ।
ਹੂੰ।
ਤੇ ਉਹ ਮਤਲਬ ਰਾਜ ਦਰਬਾਰ ਦੇ ਵਿੱਚ ਪ੍ਰਵਾਨਿਤ ਹੋਣ ਦੇ ਲਈ, ਰਾਜ ਦੇ ਜ਼ੁਲਮ ਤੋਂ ਬਚਣ ਦੇ ਲਈ ਉਹਨਾਂ ਦੇ ਨਾਲ ਹੀ ਰਲ ਗਏ।
ਉਹਨਾਂ ਦੇ ਨਾਲ ਰਲ ਕੇ, ਰਾਜਿਆਂ ਦੇ ਨਾਲ ਰਲ। ਹਾਂਜੀ।
ਇਸ ਤਰ੍ਹਾਂ ਦੇ ਹਾਲਾਤ ਸਨ। ਫਿਰ ਜਦੋਂ ਇਹੋ ਜਿਹੀ ਹਾਹਾਕਾਰ ਮਚੀ ਹੋਈ ਸੀ, ਫਿਰ ਭਾਈ ਗੁਰਦਾਸ ਜੀ ਲਿਖਦੇ ਹੈ, ਸੁਣੀ ਪੁਕਾਰ ਦਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ, ਕਲ ਤਾਰਨ ਗੁਰੂ ਨਾਨਕ ਆਇਆ।
ਹਾਂਜੀ। ਠੀਕ ਹੈ ਜੀ।
ਜਦੋਂ ਚਾਰੇ ਪਾਸੇ ਹਾਹਾਕਾਰ ਤੇ ਲੋਕ ਪੁਕਾਰ ਕਰ ਰਹੇ ਸੀ, ਐ ਪ੍ਰਭੂ ਪਰਮੇਸ਼ਰ ਕੁਛ ਬਚਾਓ ਕਰੋ, ਸੁਣੀ ਪੁਕਾਰ ਦਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਟਾਇਆ ਪਠਾਇਆ, ਕਲ ਤਾਰਨ ਗੁਰੂ ਨਾਨਕ ਆਇਆ।
ਹਾਂਜੀ। ਨਾਨਕ ਆਇਆ। ਹਾਂਜੀ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ।
ਚੰਗਾ। ਹਾਂਜੀ।
ਇਹੋ ਜਿਹੇ ਹਾਲਾਤ ਸਨ। ਤਾਂ ਫਿਰ ਪਰਮੇਸ਼ਰ ਨੇ ਕਲਯੁਗ ਦੇ ਅਵਤਾਰ ਰਹਿਬਰ ਕਲਯੁਗ ਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਫਿਰ ਇਸ ਧਰਤੀ ਦੇ ਉੱਤੇ ਭੇਜਿਆ।
ਇੱਕ ਤਾਂ ਫਿਰ ਬਾਬ ਬਾਬੇ ਨਾਨਕ ਨੇ ਬਾਬਰ ਨੂੰ ਵੀ ਜਾਬਰ ਕਹਿ ਕੇ ਹਿੰਦੁਸਤਾਨ ਦੇ ਡਰਾਉਣ ਦੀ ਗੱਲ ਕੀਤੀ ਹੈ ਵੀ ਤੂੰ ਹਿੰਦੁਸਤਾਨ ਨੂੰ ਡਰਾ ਰਿਹਾ ਹੈ।
ਹਾਂਜੀ, ਹਾਂ
ਉਹਦੇ ਜਿਹੜੇ ਪਾਪ ਆ ਉਹਨਾਂ ਦੀ ਗੱਲ ਵੀ ਕੀਤੀ ਹੈ।
ਹਾਂਜੀ, ਉਹਦੇ ਉਹ ਜਿਹੜੇ ਪਾਪ ਹੈ, ਮਹਾਰਾਜ ਨੇ ਤਾਂ ਸਿੱਧਾ ਹੀ ਉਹਨੂੰ ਕਿਹਾ, ਆਏਂ ਨਹੀਂ ਕਿਹਾ ਵੀ ਤੂੰ ਪਾਪ ਕਰਦਾ ਹੈ।
ਹਾਂਜੀ।
ਮਹਾਰਾਜ ਕਹਿੰਦੇ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਬਿਲਾਲੋ।
ਹਾਂਜੀ। ਦਾਨ ਬਿਲਾਲੋ, ਬਿਲਕੁਲ ਜੀ, ਬਿਲਕੁਲ।
ਤੇ ਨਾਲੇ ਕਾਜੀ ਬਾਹਮਣਾ ਕੀ ਗੱਲ ਥੱਕੀ, ਅਗਦ ਪੜੇ ਸ਼ੈਤਾਨ ਬਿਲਾਲੋ।
ਬਿਲਕੁਲ ਜੀ, ਹਾਂਜੀ।
ਉਹ ਕਹਿੰਦੇ ਕਾਜੀ ਤੇ ਬ੍ਰਾਹਮਣਾਂ ਦੇ ਰੂਪ 'ਚ ਸ਼ੈਤਾਨ ਬਣ ਗਏ।
ਹਾਂਜੀ।
ਤੇ ਬਾਬਰ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਤੂੰ ਪਾਪਾਂ ਦੀ ਜੰਝ ਦਾ ਲਾੜਾ ਹੈ।
ਲਾੜਾ,
ਤੁਸੀਂ ਲਾ ਲਓ ਵੀ ਪਾਪ ਤੋਂ ਉੱਪਰ ਕਿੱਡੀ ਗੱਲ ਹੈ।
ਹਾਂਜੀ ਹਾਂਜੀ।
ਵੀ ਤੂੰ ਪਾਪਾਂ ਦਾ ਜਨਮਦਾਤਾ, ਇਹ ਨਹੀਂ ਵੀ ਤੂੰ ਕੋਈ ਪਾਪ ਕਰ ਰਿਹਾ ਹੈ।
ਹਾਂਜੀ।
ਲਾੜਾ ਤਾਂ ਭਾਵ ਲਾੜੇ ਕਰਕੇ ਜੰਝ ਹੈ ਨਾ।
ਬਿਲਕੁਲ ਜੀ।
ਵੀ ਬਾਕੀ ਜਿਹੜੇ ਪਾਪ ਨੇ ਉਹ ਤੇਰੇ ਕਰਕੇ ਹੈ, ਤੂੰ ਪਾਪਾਂ ਦਾ ਜਨਮਦਾਤਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਬਾਬਰ ਨੂੰ ਕਿਹਾ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਬਿਲਾਲੋ। ਤੇ ਫਿਰ ਫਿਰ ਕੈਦ ਕੱਟਣੀ ਪਈ।
ਬਿਲਕੁਲ। ਕੈਦ ਕੱਟਣੀ।
ਜਦੋਂ ਸੱਚ ਬੋਲਾਂਗੇ ਫਿਰ ਕੈਦ ਕੱਟਣੀ ਪੈਂਦੀ।
ਹਾਂਜੀ।